ਲੈ ਸੱਜਣੋ, ਪਿੰਡ ਸੇਖਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਬਾਈ ਕਹਿੰਦਾ ਸਾਰੀ ਪਸ਼ੂ ਸੇਲ ਕਰਨੇ ਆ। ਤਿੰਨ ਗਾਵਾਂ ਦਿਖਾਊਂਗਾ ਬਾਈ ਕੋਲੇ, ਦੋ ਤਾਂ HF, ਇੱਕ ਗੱਬਣ, ਇੱਕ ਤਾਜੀ ਸੂਈ ਤੇ ਇੱਕ ਤੁਹਾਨੂੰ ਤਾਜੀ ਸੂਈ ਨਾ ਚੌਗੀ ਵੱਛੀ ਦਿਖਾ ਦਾਂਗੇ, ਜਰਸੀ ਪੰਜਾਬ ਵਾਲੀ, ਫੁੱਲ ਵੱਡੇ ਕੱਦ ਕਾਠ 'ਚ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਕੀ ਹਾਲ ਆ ਬਾਈ?
ਠੀਕ ਠਾਕ ਬਾਈ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਹਾਂਜੀ ਹਾਂ ਬਾਈ। ਨਾਮ ਵੀਰੇ ਜਸਵੀਰ ਸਿੰਘ, ਪਿੰਡ ਸੇਖਾ।
Phone number?
Mobile number ਹੈਗਾ 90419 72084।
ਹਾਂਜੀ, 90419।
72084।
ਵੇਚਣ ਦਾ ਕਿਵੇਂ ਬਣ ਗਿਆ ਸੀਨ ਫਿਰ?
ਬਸ ਕਹਿੰਦੇ ਸਾਂਭਦੇ ਨਹੀਂ ਹੁਣ।
ਠੀਕ ਹੈ ਗੱਲ, ਸਾਂਭ ਸੰਭਾਲ ਕਰਕੇ ਪੈ ਗਿਆ।
ਹਾਂ ਜੀ, ਤਾਂ ਕਰਕੇ ਵੇਚਦੇ ਹਾਂ ਬਾਈ।
ਠੀਕ ਹੈ ਗੱਲ ਆ, ਸਾਂਭ ਸੰਭਾਲ ਦੀ ਪਰੇਸ਼ਾਨੀ ਕਾਰਨ ਬਾਈ ਕਹਿੰਦੇ ਪਸ਼ੂ ਆਪਾਂ ਸੇਲ ਕਰਨੇ ਆ।
ਹਾਂਜੀ,
ਤੇ ਲੱਭੀ ਇੱਕ ਨੰਬਰ ਵਾਲੀ ਜਰਸੀ ਤੇ ਮਾਰਦੇ ਕੈਮਰਾ। ਜਰਸੀ ਆ ਗਈ ਮੰਨ ਲਓ ਪੰਜਾਬ ਵਾਲੀ, ਚਵਾਈ ਦੀ ਕਿਵੇਂ ਆ ਬਾਈ?
ਪੂਰੀ ਇੱਕ ਨੰਬਰ ਹੈ ਵੀਰੇ।
ਪੂਰੀ ਅਸਲ ਤੁਰ ਪੂਗੀ?
ਹਾਂ ਹਾਂ, ਤੁਰ ਪੂ ਤੁਰ ਪੂ, ਮਾੜਾ ਮੋਟਾ ਥੋੜ੍ਹਾ ਬਹੁਤ ਕਣਦੀ ਹੈ ਕੇਰਾਂ, ਕਿਉਂਕਿ ਪਸ਼ੂ ਘੱਟ ਖੋਲਦੇ ਨਾ,
ਆਹ ਹੌਲੀ ਕਿਤੇ ਤੋਰ ਦੇ। ਠੀਕ ਹੈ, ਠੀਕ ਹੈ ਗੱਲ ਆ। ਤੇ ਬਾਕੀ ਥੋੜਾ ਜਿਹਾ ਬਾਈ ਕਹਿੰਦਾ ਖੋਲ ਦੇ ਘੱਟ ਨਾ, ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼ ਤੇ ਕੱਦ ਕਾਠ ਆ ਗਿਆ ਫੁੱਲ।
ਅਸੀਂ ਰੱਖਦੇ ਹਾਂ ਬੰਨ ਹੀ ਅੰਦਰ।
ਕਿੰਨੇ ਦਿਨ ਦਾ ਸੂਆ ਬਾਈ?
ਇਹਨੂੰ ਵੀਰੇ 14-15 ਦਿਨ ਹੋ ਗਏ।
14-15 ਦਿਨ ਦੀ ਸੂਈ ਕੋਲੇ ਦੁੱਧ ਹਾਜ਼ਰ ਕਿੰਨਾ?
17 ਲੀਟਰ ਆ ਬਾਈ ਹੁਣ।
ਬੱਚਾ?
ਬੱਚਾ ਇਹਦਾ ਪਰਸੋਂ ਮੈਂ ਚੱਲ ਗਿਆ, ਬੱਸਾ ਦੀ ਇਹਦੇ ਮਗਰ
ਠੀਕ ਆ, ਬੱਚਾ ਬਾਈ ਕਹਿੰਦਾ ਇਹਦਾ ਹੋ ਗਿਆ ਐਕਸਪਾਇਰ। 17 ਲੀਟਰ ਦੁੱਧ ਇਹਦੇ ਕੋਲੇ ਹਾਜ਼ਰ। ਦੰਦ ਇਹਦੇ ਆਪਾਂ ਚੈੱਕ ਕਰ ਲਏ, ਦੰਦੋਂ ਰਹੂਗੀ ਚੌਗੀ।
ਹੈ।
ਆ ਬੋਝ ਕੇ ਲਿਆ, ਉਰਲੇ ਬੰਨੇ ਲਿਆ। ਇਹ ਥੋੜਾ ਡਰਦੀ ਆ, ਇੱਥੋਂ ਕਰ ਸਕਦੇ ਹੋ ਚੈੱਕ। ਐ ਨੂੰ ਲੈ ਚੱਲ ਬਾਈ ਖੇਲ ਵਾਲੇ ਬੰਨੇ। ਦੰਦੋਂ ਬਾਈ ਕਹਿੰਦਾ ਚੌਗੀ, ਦੁੱਧ 17 ਲੀਟਰ। ਚਵਾਈ ਦੀ ਕਿਵੇਂ ਰਹੂਗੀ ਜੀ?
ਚਵਾਈ ਬਹੁਤ ਵਧੀਆ ਬਾਈ।
ਅਸਲ ਪੂਰੀ ਛੱਡ ਲਾ ਛਿੱਟਾ, ਟਾਈਟ ਫੈਟ ਤਾਂ ਨਹੀਂ?
ਹਾਂ ਜੀ ਹਾਂ।
ਇੱਥੇ ਲਾ ਲਾ, ਪਾਣੀ ਤੇ ਲਾ ਲਾ, ਕੋਈ ਨਹੀਂ।
ਨਾ ਨਾ ਨਾ, ਜਮੇ ਨਹੀਂ ਬਾਈ।
ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਆਰਡਰ ਕੁਆਲਿਟੀ, ਇਹ ਮੰਨ ਲਓ ਫਾੜੀ ਵਾਲਾ ਲੇਵਾ ਰੱਖਦੀ ਆ। ਤੇ ਬਾਕੀ ਬਾਡੀ ਬੂਡੀ ਬਾਹਲੀ ਅਸਲ ਲੱਗੀ ਆ। ਤੇ ਆ ਗਈ ਸੱਜਣੋ, ਮੈਂ ਕਹੂੰਗਾ ਪਿਓਰ ਪੰਜਾਬ ਵਾਲੀ, ਐਂ ਨਹੀਂ ਬੰਦੇ ਬਾਈ ਘੁਮਾ ਕੇ। ਦੰਦੋਂ ਰਹੂਗੀ ਚੌਗੀ ਤੇ ਚਬਾਈ ਕਹਿੰਦਾ ਹੈਗੀ ਆ 100 ਦੀ 100। ਬਾਕੀ ਇੱਥੋਂ ਚੈੱਕ ਕਰ ਸਕਦੇ ਹੋ। ਹੱਥੀ ਚਬਾਈ ਕਰਦਾ ਕਿ ਮਸ਼ੀਨ ਤੇ ਬਾਈ?
ਨਹੀਂ ਨਹੀਂ, ਹੱਥੀ ਬਾਈ।
ਹੱਥੀ। ਕਿਵੇਂ ਮਿਲਦੀ ਆ ਹੁਣ ਫਿਰ ਇਹ?
ਬਸ ਵੀ ਆਹੀ ਦਾਣਾ ਪਾ ਕੇ ਆਮ ਚਾੜਤੀ।
ਠੀਕ ਆ, ਚਾਟ ਤੇ ਟੀਕਾ ਟੂਕਾ ਤਾਂ ਨਹੀਂ ਮੰਗਦੀ?
ਨਾ ਨਾ ਨਾ, ਜਮੇ ਨਹੀਂ।
ਠੀਕ ਆ ਗੱਲ। ਤੇ ਬਾਕੀ ਬੈੜਾਂ ਦੀ ਇੱਕ ਖਾਸ ਗੱਲ ਹੁੰਦੀ ਆ ਵੀ ਇਹਨਾਂ ਨੂੰ ਬੱਚੇ ਦੀ ਐਡੀ ਕੋਈ ਸਮੱਸਿਆ ਨਹੀਂ ਹੁੰਦੀ। ਸੂਆ ਇਹਦਾ ਪਹਿਲਾ ਬਾਈ?
ਪਹਿਲਾਂ ਵੀ।
ਆ ਸੂਆ ਰਹੂਗੀ ਪਹਿਲਾ। ਤੇ ਬਾਕੀ ਇੱਥੇ ਤੋਂ ਥਣ ਲੇਵਾ ਕਰ ਸਕਦੇ ਹੋ ਚੈੱਕ। ਚਬਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਰਹੂਗੀ 100 ਦਾ 100%। ਲੈ ਲੱਭੀ ਇੱਥੋਂ ਮਾਰਦੀ ਕੈਮਰਾ, ਬਾਡੀ ਬੂਡੀ ਸਾਰੀ ਕਰਾ ਦੇ ਚੈੱਕ ਸਾਈਡ ਤੋਂ। ਜਾਨ ਵੀ ਚੰਗੀ ਆ ਤੇ ਬਾਕੀ ਕੱਦ ਚੰਗਾ ਪਹਿਲਣ ਦੇ ਹਿਸਾਬ ਨਾਲ। ਸੁਭਾਅ ਦੀ ਠੰਡੀ ਆ, ਗਰਮ ਤਾਂ ਨਹੀਂ?
ਨਹੀਂ ਨਹੀਂ ਨਹੀਂ, ਠੰਡੀ ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਹੋ ਗਈ।
ਇਹ ਇੱਥੋਂ ਕਰਾ ਦੀ ਲੱਭੀ ਚੈੱਕ, ਇਹ ਇੱਥੋਂ ਮਾਰਦੀ।
ਫਿਰ ਉਹੀ ਉੱਪਰ ਜਿਹਾ ਕਰਨ ਲੱਗੇ ਨੇ
ਹਾਂ, ਦੰਦੋਂ ਚੌਗੀ ਆ ਬਾਈ ਕਹਿੰਦਾ 17 ਲੀਟਰ ਦੁੱਧ ਇਹਦੇ ਕੋਲੇ ਹਾਜ਼ਰ ਆ ਗਿਆ ਤੇ ਸੁਭਾਅ ਦੀ ਨਿੱਘੀ ਆ, ਉਦਾਂ ਥੋੜਾ ਡਰਦੀ ਡਰਦੀ ਆ ਹਨਾ।
ਬਸ, ਇਹ ਤਾਂ ਉੱਪਰ ਆ ਜਿਹਾ ਕਰਦੇ ਨੇ ਬਾਈ।
ਠੀਕ ਆ ਗੱਲ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਬਾਈ 92,000।
92 ਚੋਂ ਕਿੰਨਾ ਮਾਨਤਾਨ ਕਰ ਦਾਂਗੇ? ਜਿਵੇਂ ਫਿਕਸ ਹੀ ਕਰਦੇ ਕੰਮ, ਕੱਲਾ ਛੋਟ ਵਾਲਾ ਕੰਮ ਹੀ ਰੱਖਣਾ ਪਊ ਬਸ।
ਬਸ 90 ਦੀ ਦੇਵਾਂਗੇ ਊਂ ਤਾਂ ਆਪਾਂ, ਪਹਿਲੇ ਹੀ ਖਿੱਚ ਕੀ ਕਰਾਂਗੇ।
90 ਦੀ।
ਹਾਂ, ਕੋਈ ਐ ਨਹੀਂ, ਬਸ ਮੁੱਲ ਵਾਲੇ ਬਸ ਦੇਣ ਲੈਣ ਵਾਲੀ ਗੱਲ ਹੀ ਹੈ।
ਠੀਕ ਆ ਗੱਲ, ਠੀਕ ਆ ਗੱਲ ਆ। ਇਹ ਬਾਈ ਕਹਿੰਦਾ 90,000 ਦੀ ਦੇਣੀ ਆ, ਦੰਦੋਂ ਰਹੂਗੀ ਚੌਗੀ, ਦੁੱਧ 17 ਲੀਟਰ ਤੇ ਬਾਕੀ ਗਾਰੰਟੀ ਬਾਈ ਕਹਿੰਦਾ 15 ਦਿਨ ਦੀ ਕਹਿਤੀ, ਸੂਈ ਤਾਂ 15 ਦਿਨ ਵਾਲਾ ਸਿਸਟਮ ਹੀ ਰਹੂਗਾ, ਉਹ ਨਹੀਂ ਹੋਊਗਾ ਮਹੀਨੇ 2 ਮਹੀਨੇ ਵਾਲਾ ਕੰਮ ਤਾਂ ਨਹੀਂ।
ਨਾ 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 ਨਾ, ਉਹ ਗੱਲ ਨਹੀਂ ਬਾਈ।
ਠੀਕ ਹੈ ਗੱਲ ਆ। ਇਹਦਾ ਬਾਈ ਕਹਿੰਦਾ ਲੈਣਾ 90,000, ਦੰਦੋਂ ਚੌਗੀ, ਦੁੱਧ 17 ਲੀਟਰ ਹਾਜ਼ਰ, ਡੰਗ ਤੋਂ ਡੰਗ ਚਵਾ ਦਾਂਗੇ ਬਾਈ, 2 ਟਾਈਮ 4 ਟਾਈਮ।
ਹਾਂ ਜੀ, ਹਾਂ ਹਾਂ, ਚਾਹੇ ਦੋ ਡੰਗ ਜਿਵੇਂ ਮਰਜ਼ੀ ਚੋ ਕੇ ਲੈ ਜੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ 2 ਨੰਬਰ ਵਾਲੀ ਬੈਡ ਤੇ ਕੈਮਰਾ। ਇਹ ਆ ਗਈ HF company 'ਚ। ਤੇ ਬਾਕੀ ਥਣ ਲੇਵਾ ਕਰਾ ਦੀ ਚੈੱਕ ਇੱਥੇ ਤੋਂ, ਇਹ ਇੱਥੋਂ ਅਗਲੇ ਬੰਨੇ ਮਾਰਦੀ, ਉਰਲੇ ਬੰਨੇ ਥਣ ਥੁਣ ਤਾਂ ਮੱਝਾਂ ਨਾਲ ਦੀ ਲੱਗਿਆ। ਤੋੜ ਦੋ ਜੀ ਖੋਲ ਕੇ। HF cross ਅੰਗ ਚ ਆ ਗਈ। ਸੂਆ ਕਿਹੜਾ ਰਹੂਗਾ ਇਹਦਾ ਬਾਈ?
ਇਹ ਵੀਰੇ ਦੂਜੇ ਸੂਏ ਆ।
ਦਿਨੋਂ ਨਾ ਥਣ ਲੇਵੇ ਦੀ ਇੱਥੋਂ ਚੈੱਕ ਕਰ ਸਕਦੇ ਹੋ। ਸੂਆ ਕਿੰਨੇ ਦਿਨ ਦਾ ਹੋ ਗਿਆ ਬਾਈ?
ਇਹਨੂੰ 19-20 ਦਿਨ ਹੋ ਗਏ ਵੀਰੇ।
19-20 ਦਿਨ ਦੀ ਸੂਈ, ਦੁੱਧ ਹਾਜ਼ਰ ਕਿੰਨਾ?
ਹੁਣ ਇਹਦੇ ਥੱਲੇ 20 ਲੀਟਰ ਤਿਆਰ ਹੈ।
20 ਲੀਟਰ ਤਿਆਰ, ਟਾਈਮ ਤੋਂ ਟਾਈਮ ਚੋਣ ਵਾਲਾ ਆ।
ਹਾਂ ਜੀ, ਹਾਂ ਜੀ, ਹਾਂ।
ਲੈ ਚੱਲ ਲੈ ਚੱਲ ਲੈ ਚੱਲ, ਬੰਦੇ ਪਰੇਸ਼ਾਨ ਨਾ ਕਰ। ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ। ਥੋੜਾ ਬਾਈ ਕਹਿੰਦਾ ਖੋਲਦੇ ਘੱਟ ਆ, ਕਿਉਂਕਿ ਉਧਰਲੇ ਬੰਨੇ ਨਾ ਬਰਾਂਡੇ 'ਚ ਹੀ ਬੱਧੀਆਂ ਹੁੰਦੀਆਂ, ਤੇ ਹੁਣ ਆਪਾਂ ਕਢਾਈਆਂ ਬਾਈ ਤੋਂ ਬਾਹਰਲੇ ਬੰਨੇ। ਸੂਆ ਬਾਈ ਕਹਿੰਦਾ ਦੂਜਾ ਰਹੂਗਾ, ਬਾਕੀ ਜੱਜਮੈਂਟ ਤੁਹਾਡੀ ਆ। ਚਵਾਈ ਦੀ ਕਿੱਦਾਂ ਰਹੂਗੀ ਜੀ?
ਚਵਾਈ ਪੂਰੀ ਵਧੀਆ ਬਾਈ।
100 ਦੀ 100।
ਹਾਂ ਜੀ, ਹਾਂ।
20 ਲੀਟਰ ਦੁੱਧ ਆਪਾਂ ਡੰਗ ਤੋਂ ਡੰਗ ਚਵਾ ਦਾਂਗੇ ਬਾਈ, ਟਾਈਮ ਤੋਂ ਟਾਈਮ ਕਹਿ ਲਈਏ।
ਚਵਾ ਦਾਂਗੇ ਜੀ, ਹਾਂ। ਹਾਂ ਜੀ, ਹਾਂ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਵੀਰੇ 1.10, 10,000।
1 ਲੱਖ ਤੇ ਮਾਨ ਤਾਨ ਹੋ ਜੂ ਕੋਈ,
ਬਸ ਆਹ ਮਾੜਾ ਮੋਟਾ ਹੋ ਜੂ ਬਾਈ।
ਜੇ ਕੋਈ ਦੋਨੇ ਤਿੰਨੇ ਲੈਂਦਾ ਹੋਇਆ ਇਕੱਠੀਆਂ ਹੈ।
ਹਾਂ, ਉਹ ਤੇ ਥੋੜਾ ਵੱਧ ਹੋ ਜੂ। ਹਾਂ ਜੀ,
ਠੀਕ ਹੈ ਗੱਲ। ਜਿਵੇਂ ਆਹ ਵੈੜ ਆ ਗਈ, ਇਹਦੇ ਕੋਲ ਤਾਂ ਆ ਗਿਆ ਬਾਈ ਕਹਿੰਦਾ 20 ਲੀਟਰ ਹਾਜ਼ਰ ਦੁੱਧ। ਤੇ ਜਿਹੜੀ ਤੁਹਾਨੂੰ ਆਹ ਜਰਸੀ ਦਿਖਾਈ ਆ 4 ਦੰਦ, ਇਹਦੇ ਕੋਲੇ ਬਾਈ ਕਹਿੰਦਾ ਹੈਗਾ 17 ਤੇ ਦੁੱਧ ਬਾਈ ਇਹ ਚਵਾਈ ਵਾਲਾ ਆ ਗਿਆ, ਡੰਗ ਤੋਂ ਡੰਗ ਚਵਾਈ ਵਾਲਾ।
ਹਾਂ ਜੀ, ਹਾਂ ਹਾਂ ਹਾਂ।
ਠੀਕ ਹੈ ਗੱਲ, ਤਸੱਲੀ ਕਰਾ ਦਾਂਗੇ।
ਜਿਵੇਂ ਮਰਜ਼ੀ ਬੰਦਾ ਚੋ ਲਿਆ ਕੇ, ਆਪਾਂ ਨੂੰ ਕੋਈ ਉਹ ਨਹੀਂ ਜਮਾ ਜੀ।
ਤੇ ਹੁਣ ਤੋਰ ਦੋ 3 ਨੰਬਰ ਵਾਲੀ ਵੈੜ ਆ, ਇਹ ਗੱਭਣਾ ਬਾਈ?
ਨਹੀਂ, ਇਹ ਤੇ ਊਂ ਵੈਸੇ ਟੀਕਾ ਤਾਂ ਭਰਾਇਆ ਹੋਇਆ, ਇਹਨੂੰ ਸੂਈ ਨੂੰ ਹੋ ਗਏ ਜੀ ਸਵਾ ਕੁ ਦੋ 2.5 ਮਹੀਨੇ, ਤੇ ਜਾਣੀ ਕਿ ਇੱਕ ਹੀਟ ਲੰਘਾ ਕੇ ਦੂਜੀ ਦੀ ਭਰਾਏ ਦੀ।
ਠੀਕ ਹੈ ਠੀਕ ਹੈ, 2.5 ਮਹੀਨਿਆਂ ਦੀ ਸੂਈ ਆ ਗਈ, ਇਹ ਵੀ HF cross ਚ ਹੈ ਨਾ, ਬੱਚਾ ਤਾਂ ਨਹੀਂ ਹੈਗਾ ਇਹਦਾ?
ਹਾਂ ਜੀ, ਹਾਂ। ਨਹੀਂ, ਬੱਚਾ ਨਹੀਂ ਇਹਦਾ ਜੀ।
ਠੀਕ ਹੈ ਗੱਲ, ਲੈ ਚੱਲ। ਤੇ ਸਟੇਟ ਸਟੂਟ ਆ ਗਈ ਸੱਜਣੋ ਫੁੱਲ, ਕੱਦ ਆ ਗਿਆ ਫੁੱਲ ਵੱਡਾ, ਜਿਵੇਂ ਬਾਈ ਨੇ ਦੱਸਣਾ ਥੋੜਾ ਜਿਹਾ ਡਰਦੀਆਂ ਨੇ। ਸੂਆ ਕਿਹੜਾ ਰਹੂਗਾ ਜੀ ਇਹਦਾ?
ਸੂਆ ਵੀਰੇ ਦੂਜਾ ਇਹਦਾ ਵੀ।
ਆਹ ਬੰਦੇ ਬੰਦੇ ਘੁਮਾ ਕੇ, ਕੋਈ ਨਹੀਂ ਪਰੇਸ਼ਾਨ ਨਾ ਕਰ। ਇੱਥੇ ਖੜੀ ਦੀ ਡਿਟੇਲ ਹੀ ਬਾਈ ਨੂੰ ਪੁੱਛ ਦੂੰਗਾ, ਕਿਉਂਕਿ ਥੋੜਾ ਜਿਹਾ ਪਸ਼ੂ ਜਿਵੇਂ ਆਖਿਆ ਤੁਹਾਨੂੰ ਵੀ ਡਰਦੇ ਨੇ।
ਊਂ ਤਾਂ ਸੀਲ ਵਾਲੀ
ਕੱਦ ਆ ਗਿਆ ਫੁੱਲ ਵੱਡਾ, ਉੱਤੋਂ ਸਟ੍ਰੇਟ ਆ ਗਈ, ਤੇ ਇਹ ਨਾ ਬਾਈ ਕਹਿੰਦਾ ਤੋਕੜ ਵੈੜ ਆ ਗਈ। ਤੇ ਦੁੱਧ ਇਹਦੇ ਕੋਲ ਕਿੰਨਾ ਬਾਈ ਅੱਜ?
18 ਲੀਟਰ ਤਿਆਰ ਆ ਬਈ।
18 ਹੈਗਾ ਟਾਈਮ ਤੋਂ ਟਾਈਮ, ਡੰਗ ਤੋਂ ਡੰਗ ਚੋਣ ਵਾਲਾ।
ਹਾਂ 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 ਹਾਂ, ਜਿਵੇਂ ਮਰਜ਼ੀ ਡੰਗ ਤੋਂ ਡੰਗ ਜਿਵੇਂ ਮਰਜ਼ੀ ਚੋ ਲੈ, ਠੰਡੀ ਸੀਲ ਪੂਰੀ ਆ।
ਠੀਕ ਆ। ਤਾਜੀ ਨੇ ਕਿੰਨਾ ਕੁ ਪਾਇਆ ਨੇ?
ਇਹਨੇ ਤਾਜੀ ਨੇ ਬਾਈ 22 ਤੱਕਰ ਚੱਲੀ ਆ, 20 22। ਹਾਂ, ਇਹ ਵੀ ਹੁਣ ਥੋੜਾ ਸਾਂਭ ਨਹੀਂ ਹੁੰਦੀ, ਜੀਰੀ ਜੂਰੀ ਲਾਉਂਦੇ ਸੀ ਬਾਈ।
20-22 ਲੀਟਰ ਤੱਕ। ਗੱਬਣ ਕਰਾਈ ਵੀ ਆ ਹੁਣ?
ਟੀਕਾ ਜ਼ਰੂਰ ਭਰਿਆ ਹੋਇਆ।
ਕਿੰਨੇ ਦਿਨ ਹੋ ਗਏ?
ਉਹਨੂੰ ਉਹ ਤਕਰੀਬਨ ਹੋ ਗਏ 18-19 ਦਿਨ ਹੋ ਗਏ ਹਜੇ।
18-19 ਦਿਨ ਦਾ ਬਾਈ ਕਹਿੰਦਾ ਸੀਮਨ ਵੀ ਲੱਗਿਆ, ਦੁੱਧ ਵੀ 18 ਕਿਲੋ ਆ। ਤੇ ਆ ਗਈ ਸੱਜਣੋ ਕ੍ਰੋਸ ਅੰਗ 'ਚ, ਥੋੜਾ ਜਿਵੇਂ ਕਹਿੰਦੇ ਨਾ ਘਰੇਲੂ ਪਸ਼ੂ ਹੋਣ ਕਰਕੇ ਡਰਦੇ ਆ, ਬਾਹਰ ਨਹੀਂ ਜਾਂਦੇ। ਤੇ ਬਾਈ ਕਹਿੰਦਾ ਇੱਕੋ ਜਗ੍ਹਾ ਹੀ ਬੰਦੇ ਰਹਿੰਦੇ ਆ। ਤੇ ਇਹਦਾ ਰੇਟ ਬਾਈ ਕੀ ਰਹੂਗਾ ਫਿਰ?
ਇਹਦਾ ਰੇਟ 85,000 ਹੈ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ 85,000 ਦੀ। ਤੇ ਇੱਕ ਬੈੜ ਤੁਹਾਨੂੰ ਇੱਧਰਲੇ ਬੰਨੇ ਦਿਖਾਈ ਆ, ਉਹ ਵੀ HF ਚ ਆ ਗਈ, ਕਰ ਸਕਦੇ ਹੋ ਚੈੱਕ। ਇਹਦੇ ਕੋਲੇ ਨਾ ਬਾਈ ਕਹਿੰਦਾ 20 ਕਿਲੋ ਦੁੱਧ ਹਾਜ਼ਰ ਆ ਗਿਆ। ਤੇ ਇੱਕ ਤੁਹਾਨੂੰ ਆਹ ਜਰਸੀ ਦਿਖਾਈ ਆ ਬਾਈ ਕੋਲੇ, ਇਹ ਆ ਗਈ ਦੰਦੋਂ ਚੌਗੀ, ਇਹਦੇ ਕੋਲੇ ਬਾਈ ਕਹਿੰਦਾ ਹੈਗਾ 17 ਲੀਟਰ ਹਾਜ਼ਰ ਆ। ਤਿੰਨ ਬੈੜਾਂ ਬਾਈ ਕੋਲ ਬਕਾਊ ਨੇ, ਕਿਉਂਕਿ ਸਾਰੇ ਪਸ਼ੂ ਬਾਈ ਕਹਿੰਦਾ ਆਪਾਂ ਵੇਚ ਦੇਣੇ ਆ। ਤੇ ਨੰਬਰ ਬੋਲ ਦਿਓ ਜੀ।
90419 72084।
ਹਾਂਜੀ, 90400, ਹਾਂਜੀ,
19 ਜੀ, 72084।
72084 ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।